ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ, ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ ਦਸ, ਬਠਿੰਡਾ ਵਿਖੇ ਪਹੁੰਚੇ ਹਾਂ, ਜਿੱਥੇ ਅੱਜ ਸਰਦਾਰ ਗੁਰਦੇਵ ਸਿੰਘ ਜੀ ਸੇਵਾ ਮੁਕਤ ਹੋ ਕੇ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ। ਉੱਥੇ ਪਹੁੰਚ ਕੇ ਆਪਾਂ ਜੋ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵੇਂ ਪ੍ਰਧਾਨ ਦਾ ਪਹਿਲਾਂ ਆਪਾਂ ਨਾਮ ਜਾਣਾਂਗੇ। ਭਾਈ ਸਾਹਿਬ, ਭਾਈ ਤੁਹਾਡਾ ਨਾਮ?
ਇੰਦਰ ਸਿੰਘ ਜੀ।
ਇੰਦਰ ਸਿੰਘ ਜੀ, ਜੋ ਇਹ ਗੁਰਦੁਆਰਾ ਸਾਹਿਬ ਵਿੱਚ ਚੋਣ ਹੋਈ ਹੈ, ਉਹ ਜਿਸ ਤਰ੍ਹਾਂ ਸਿੰਘ ਸਭਾ ਗੁਰਦੁਆਰਾ ਸਾਹਿਬ ਵਿੱਚ ਐਸ ਜੀ ਪੀ ਸੀ ਵਿੱਚ ਵੋਟਾਂ ਪੈ ਕੇ ਹੁੰਦੀ ਹੈ, ਉਸ ਤਰ੍ਹਾਂ ਹੋਈ ਹੈ ਕਿ ਸਰਬਸੰਮਤੀ ਨਾਲ ਹੋਈ ਹੈ?
ਨਹੀਂ, ਇਹ ਸਰਬਸੰਮਤੀ ਨਾਲ ਹੋਈ ਜੀ। ਸਾਰੀ ਸੰਗਤ ਇਕੱਠੀ ਹੋਈ ਹੈ ਜੀ ਤੇ ਸੰਗਤ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਤੇ ਮੈਨੂੰ ਸੇਵਾ ਦਿੱਤੀ ਹੈ ਇਹ, ਤੇ ਜਿਹੜੀ ਕਿ ਪਰਮਾਤਮਾ ਮੇਰੇ ਕੋਲੋਂ ਚੜ੍ਹਦੀ ਕਲਾ ਵਿੱਚ ਸੇਵਾ ਲੈ ਲਵੇ, ਇਹੀ ਬੇਨਤੀ ਹੈ ਜੀ ਮੇਰੀ।
ਜੋ ਇਹ ਚੋਣ ਹੈ, ਇਹ ਕਿੰਨੇ ਸਾਲਾਂ ਵਾਸਤੇ ਹੁੰਦੀ ਹੈ?
ਇਹ ਦੋ ਸਾਲ ਵਾਸਤੇ ਹੁੰਦੀ ਹੈ ਜੀ। ਮੇਰੇ ਤੋਂ ਪਹਿਲਾਂ ਸਰਦਾਰ ਗੁਰਦੇਵ ਸਿੰਘ ਜੀ ਦੋ ਸਾਲ ਵਾਸਤੇ ਇਹ ਪੰਦਰਾਂ ਛੇ ਤੇਈ ਨੂੰ ਚੁਣੇ ਗਏ ਸੀਗੇ। ਤੇ ਇਸ ਵੇ ਪੰਦਰਾਂ ਛੇ ਪੰਦਰਾਂ ਛੇ ਨੂੰ, ਸੌਰੀ, ਚੌਦਾਂ, ਉਹ ਡਿਊਟੀ ਤੁਹਾਡੀ ਚੌਦਾਂ ਤੱਕ ਸੀ। ਸੇਵਾ ਮੁਕਤ ਆਪਾਂ ਇਹਨਾਂ ਨੂੰ ਪੰਦਰਾਂ ਛੇ ਨੂੰ ਕੀਤਾ ਨਾ ਸਰੋਪਾ ਪਾ ਕੇ, ਤੇ ਪੰਦਰਾਂ ਛੇ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਨਵੀਂ ਕਮੇਟੀ ਹੈ, ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਵਿੱਚ ਇਹ ਸੇਵਾ ਮੈਨੂੰ ਬਖਸ਼ੀ ਗਈ ਹੈ।
ਸੰਗਤਾਂ ਨੂੰ ਜੋੜਨ ਵਾਸਤੇ ਕਿਸ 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 ਤਰ੍ਹਾਂ ਦੇ ਤੁਸੀਂ ਉਪਰਾਲੇ ਕਰੋਗੇ?
ਇਹ ਸਾਰੀ ਕਮੇਟੀ ਦੇ ਸਹਿਯੋਗ ਨਾਲ ਕੋਈ ਨਵੇਂ ਪ੍ਰੋਗਰਾਮ ਰਖਾਇਆ ਕਰਾਂਗੇ, ਕੋਈ ਮਹੀ- ਵੀ ਮਹੀਨੇ ਵਿੱਚ ਇੱਕ ਇੱਕ ਹੋ ਜਾਣ ਜਾਂ ਦੋ ਹੋ ਜਾਣ। ਇਸ ਤੋਂ ਇਲਾਵਾ ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਆ ਰਿਹਾ, ਉਹਦੇ ਵਿੱਚ ਕੋਈ ਨਵੇਂ ਪ੍ਰੋਗਰਾਮ, ਜਿਵੇਂ ਕੋਈ ਕਵੀ ਦਰਬਾਰ ਜਾਂ ਕੀਰਤਨ ਦਰਬਾਰ, ਇਸ ਤਰ੍ਹਾਂ ਦਾ ਵੀ ਉਲੀਕਣ ਦਾ ਮੈਂ ਇਰਾਦਾ ਰੱਖਦਾ ਜੀ।
ਜਿਹੜੀ ਇਹ ਕਮੇਟੀ ਬਣਾਈ ਹੈ ਤੁਸੀਂ, ਕਿੰਨੇ ਮੈਂਬਰੀ ਕਮੇਟੀ ਬਣਾਈ ਹੈ ਇਹ?
ਇਹ ਹਾਲ ਦੀ ਘੜੀ ਕੰਮ ਚਲਾਉਣ ਵਾਸਤੇ ਸਿਰਫ ਤੇਰਾਂ ਮੈਂਬਰੀ ਹੈ ਜੀ। ਇਹਨੂੰ ਐਕਸਟੈਂਡ ਵੀ ਕੀਤਾ ਜਾਏਗਾ ਥੋੜ੍ਹੀ ਦੇਰ ਤੱਕ। ਜਿਵੇਂ ਜਿਵੇਂ ਕੋਈ ਸੇਵਾ ਕਰੀ ਜਾਣਗੇ, ਉਵੇਂ ਉਵੇਂ ਸੇਵਾਦਾਰਾਂ ਦੀ ਸੇਵਾ ਨੂੰ ਵੇਖ ਕੇ ਇਹਨੂੰ ਵਧਾਉਂਦੇ ਜਾਵਾਂਗੇ। ਇਹਦੀ ਲਿਮਟ ਕੋਈ ਨਹੀਂ ਹੈਗੀ ਹੈ ਜੀ।
ਤੇ ਸਿੱਖ ਧਰਮ ਨਾਲ ਜੋੜਨ ਵਾਸਤੇ ਪ੍ਰਾਣੀਆਂ ਨੂੰ ਕਿਸ ਤਰ੍ਹਾਂ ਤੋਂ ਪ੍ਰੇਰਿਤ ਕਰ ਕ- ਕਰੋਗੇ?
ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵੀ ਅਸੀਂ ਕੋਈ ਹਫ਼ਤਾਵਾਰੀ ਜਾਂ ਪੰਦਰਾਂ ਦਿਨ ਬਾਅਦ ਕੋਈ ਪ੍ਰੋਗਰਾਮ ਕਰਾਇਆ ਕਰਾਂਗੇ, ਉਹਦੇ ਵਿੱਚ ਇਹ ਪ੍ਰੇਰਣਾ ਵੀ ਦਿਆਂਗੇ ਵੀ ਤੁਸੀਂ ਸਾਰੇ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ, ਕਿਉਂਕਿ ਜੋ ਪੰਜਾਬ, ਪੰਜਾਬੀਅਤ ਜਾਂ ਸਿੱਖਾਂ ਵਾਸਤੇ ਜਿਹੜਾ ਸਮਾਂ ਆਉਣ ਵਾਲਾ ਬਹੁਤ ਮਾੜਾ ਹੈ। ਇਹਨੂੰ ਸੰਭਾਲੋ। ਜੇ ਹੁਣੇ ਤੋਂ ਸੰਭਾਲੋਗੇ ਤਾਂ ਕੋਈ ਗੱਲ ਬਣ ਸਕਦੀ ਹੈ, ਤੇ ਵਰਨਾ ਫਿਰ ਪਛਤਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ ਰਹਿ ਜਾਣਾ।
ਜਿਸ ਤਰ੍ਹਾਂ ਕਈ ਘਰਾਂ ਦੇ ਵਿੱਚ ਕੋਈ ਗਰੀਬ ਕੁੜੀ ਦੇ ਵਿਆਹ ਵਗੈਰਾ ਜਾਂ ਕਿਸੇ ਬੱਚਾ ਆਪਣੀ ਫੀਸ ਨਹੀਂ ਭਰ ਸਕਦਾ, ਉੱਥੋਂ ਵੀ ਕਈ ਮਤਲਬ ਦੇਖਿਆ ਗੁਰੂ ਘਰਾਂ ਚੋਂ ਗੁ- ਗੁਰੂ ਦੀ ਗੋਲਕ ਦੇ ਵਿੱਚੋਂ ਮਾਇਆ ਦਿੱਤੀ ਜਾਂਦੀ, ਉਹ ਉਸ ਤਰ੍ਹਾਂ ਆਪਣਾ ਕੋਈ ਹੈ?
ਹਾਂਜੀ, ਕੋਈ ਗੱਲ ਨਹੀਂ ਜੀ। ਉਸ ਤਰ੍ਹਾਂ ਵੀ ਜੇ ਕੋਈ ਆਇਆ ਇਸ ਤਰ੍ਹਾਂ ਦਾ, ਜੋ ਜੈਨੂਅਨ ਕੇਸ ਹੈ, ਉਹ ਗੁਰੂ ਦੀ ਗੋਲਕ ਵੀ ਵਿੱਚੋਂ ਵੀ ਦਿੱਤੀ ਜਾਊਗੀ। ਜੇ ਕੋਈ ਜੇਬ ਵਿੱਚੋਂ ਵੀ ਕਰ ਸਕਿਆ ਤਾਂ ਉਹ ਵੀ ਮੈਂ ਵੀ ਕਰ ਸਕਾਂਗਾ। ਜੇ ਕੋਈ ਹੋਰ ਕਮੇਟੀ ਮੈਂਬਰ ਕਰ ਸਕਦਾ ਤਾਂ ਉਹ ਵੀ ਅਸੀਂ ਕ- ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕੀਤਾ ਜਾਵੇ।
ਸਰਦਾਰ ਇੰਦਰ ਸਿੰਘ ਜੀ ਜੋ ਨਵੇਂ ਪ੍ਰਧਾਨ ਨਿਯੁਕਤ ਹੋਏ ਨੇ, ਉਹਨਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਅੰਮ੍ਰਿਤਪਾਨ ਦਾ, ਸਿੱਖੀ ਨਾਲ ਜੋੜਨ ਦਾ ਜੋ ਉਪਰਾਲਾ ਬਹੁਤ ਵਧੀਆ ਕੀਤਾ ਹੈ ਅਤੇ ਗੁਰੂ ਦੀ ਗੋਲਕ ਜਿਹੜੀ ਹੈ ਉਹ ਗਰੀਬ ਦਾ ਮੂੰਹ ਹੈ। ਇਸ ਤਰ੍ਹਾਂ ਦੇ ਜੋ ਉਹ ਕਹਿੰਦੇ ਵੀ ਅਸੀਂ ਜਿਸ ਤਰ੍ਹਾਂ ਵੀ ਕਿਸੇ 'ਤੇ ਮੁਸੀਬਤ ਆਉਂਦੀ ਹੈ ਗਰੀਬ 'ਤੇ, ਉਹ ਅਸੀਂ ਉਹ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।